दे दो अपना पूरे।
सॉरी सर।
गाड़ी के पेपर दो श्रीमान। निकलिए बाहर अब शीशे से ऊपर ले आओ फिर डॉक्यूमेंट।
ਭਾਜੀ, ਤੁਸੀਂ ਇਹ ਗੱਡੀ ਦੇ ਵਿੱਚੋਂ ਬਾਹਰ ਨਿਕਲੇ ਹੋਏ ਸੀਗੇ, ਰੋਡ ਸ਼ੋਅ ਸੀਗਾ ਕੋਈ ਇਹ ਵੈਸੇ?
नहीं सर, मुझे नहीं पता। नहीं नहीं सर, सो नहीं था, पर उनकी सर उनकी गलती नहीं, उनकी गलती है, मेरी गलती सर है, मैं नहीं, मेरी
ਫਿਰ ਮਤਲਬ ਕਿ ਕੀ ਕਰ ਰਹੇ ਸੀ, ਕੀ ਦਿਖਾਣਾ ਚਾਹੁੰਦੇ ਸੀਗੇ ਜੀ? ਨਹੀਂ, ਕਿਹਨਾਂ ਦੀ ਗਲਤੀ ਹੈ?
लाउड स्पीकर,
गलती सर, उनकी
ਤੁਹਾਡੀ ਗਲਤੀ ਹੈ ਜਿਹੜੇ ਤੁਹਾਡੇ
लाउड म्यूजिक सर किसने चलाया था?
हाँ जी हाँ जी, वो मैं आपकी बात समझ वो मैं समझ गया आपकी बात सर।
ਬੰਦਿਆਂ ਨੂੰ ਉੱਪਰ ਲਾਊਡ ਸਪੀਕਰ ਤੁਸੀਂ ਮਿਊਜ਼ਿਕ ਔਨ ਸੀਗਾ। ਕੀ ਤੁਸੀਂ ਇਹ ਇੱਕ ਰੋਡ ਸ਼ੋਅ ਤਾਂ ਕੋਈ ਹੈ ਨਹੀਂ ਸੀਗਾ ਇਹ?
अरे भाई अपना साइड पे।
ਸਾਈਡ ਤੇ ਤੁਸੀਂ ਇਹ ਕੀ ਇਹ ਕੀ ਗੱਲ?
हाँ जी सर, वैसे वो वीडियो बना रहे थे बस।
ਨਹੀਂ, ਵੀਡੀਓ ਦਾ ਮਤਲਬ ਕਿ ਲੋਕਾਂ ਨੂੰ ਇਹ ਕੋਈ ਵੀਡੀਓ ਦਾ ਕੋਈ ਫਿਲਮ ਦਾ ਸੀਨ ਆ? ਕੋਈ ਫਿਲਮ ਵਾਲੇ ਉੱਪਰ ਵੀ ਫਿਲਮ ਦਾ ਸੀਨ ਆ, ਲੋਕਾਂ ਨੂੰ ਇਦਾਂ ਚੰਗਾ ਲੱਗਦਾ?
ਇਹ ਇੱਕ ਹਸਪੀਟਲ ਹੋਣਾ।
नहीं सर, सॉरी।
ਨਾ ਨਾ ਨਾ, ਇਹ ਹੁਣ ਗੱਡੀ ਬੰਦ ਹੋਊਗੀ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਅਸੀਂ।
नहीं नहीं सर, सर सॉरी प्लीज।
ਇਹ ਹਰ ਕਈ ਲੋਕ ਦੁਨੀਆ ਹੋਰ ਵੀ ਮੁੰਡੇ ਹੈਗੇ, ਜੰਗ ਹੈਗੇ, ਇਹ ਮਤਲਬ ਕਿ ਉੱਪਰ ਛੱਤ ਦੇ ਨਿਕਲ ਕੇ ਵੀਡੀਓ ਬਣਾਉਣਾ?
नहीं सर, सर सॉरी प्लीज।
ਨਾ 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 ਨਾ, ਇਹ ਕੋਈ ਧੀਆਂ ਭੈਣਾਂ ਦਾ ਇੱਥੇ ਕਿ ਸ਼ਹਿਰ ਹੈ, ਇਹ ਕੋਈ ਇਹਦਾ ਏਦਾਂ
नहीं नहीं, वो नहीं कर रहे सर। नहीं सर, वो नहीं कर रहे आप। नहीं आपकी
ਇਹ ਤੁਹਾਡੀ ਸ਼ਰੇਆਮ ਛੱਤ ਖੋਲ ਕੇ ਕੀ ਕੁਛ ਕਰੀ ਜਾਂਦੇ ਆ?
लाउड म्यूजिक क्यों यूज कर रहे हो?
नहीं सर,
लाउड म्यूजिक
नहीं सर, वो
ਹਾਂਜੀ, ਇਹ ਵੀਡੀਓ ਬਣਾਉਣ
किस लिए
खाली वीडियो बना रहे
ਦਾ ਕਿਹੜਾ ਉਹਦਾ
सर?
सर।
ਪਲੇਸ ਹੈ?
वीडियो किस लिए बनाए हो?
वीडियो बना रहे वैसे इंस्टाग्राम
घर पे बनाओ अपने।
ਗੱਡੀ ਬੰਦ
वो इंस्टाग्राम स्टोरी बना रहा बस वो।
क्यों इंस्टाग्राम पे क्यों? इसका मतलब आप कानून की धज्जियां उड़ाएंगे?
नहीं नहीं सर, सॉरी।
ਕੋਈ ਪਰਮਿਸ਼ਨ ਹੈਗੀ ਆ ਇਦਾਂ ਇਦਾਂ ਦੇ ਵੀਡੀਓ ਬਣਾ ਕੇ ਤੁਸੀਂ ਜੇ ਕੋਈ ਇਹਦਾ ਕਿ ਕਿਸੇ ਤਰ੍ਹਾਂ ਦਾ ਮੈਸੇਜ ਆਪਣੇ ਕੋਲ ਕੌਣ ਜ਼ਿੰਮੇਵਾਰ ਹੈ ਇੱਥੋਂ ਦਾ?
नहीं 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 सर, सर सॉरी, मैं बोल रहा हूँ सर, मैं आपकी तरफ सॉरी, मैं
Sorry is the not answer also.
Please sir, कोई नहीं सर, दिखा रहा हूँ सर मैं
Document दिखाओ, लाउड स्पीकर पे लाओ।
ਸਤਿ ਸ਼੍ਰੀ ਅਕਾਲ ਬਾਈ ਜੀ। ਇਹਦੇ ਨਾਲ ਕਿਹਾ ਇਦਾਂ ਦੀ ਭਲਾ ਜੋ ਮਰਜ਼ੀ ਆ ਤੁਸੀਂ, ਉਹ ਗੱਲ ਨਹੀਂ, ਆਪਾਂ ਤੁਹਾਡੀ ਇੱਜ਼ਤ ਸਤਿਕਾਰ ਕਰਦੇ ਆ, ਪਰ ਗੱਲ ਇਹ ਇਹਨਾਂ ਨੇ ਛੱਤ ਦੇ ਵਿੱਚ ਨਿਕਲ ਕੇ ਪੂਰੇ ਫੁੱਲ ਨੇ ਕਿ ਮਿਊਜ਼ਿਕ ਛੱਡ ਕੇ ਸ਼ਹਿਰ ਦੇ ਵਿੱਚ ਖਾੜ ਦੇ ਇਹ ਬਣਾਉਂਦੇ ਫਿਰਦੇ ਆ, ਕਹਿੰਦੇ ਅਸੀਂ ਵੀਡੀਓ ਬਣਾਉਂਦੇ ਆ।
लाउड म्यूजिक
ਕੋਈ ਇਹਨਾਂ ਦੇ ਕੋਲ ਅਧਿਕਾਰ ਹੈ? ਇਹਨਾਂ ਦਾ ਕੋਈ ਗੱਲਬਾਤ ਹੈਗੀ ਜਿਸ ਹਿਸਾਬ ਨਾਲ ਲੱਗੇ ਹੋਏ ਆ ਇਹ? ਮੈਂ ਬਿਲਕੁਲ ਇਹਨਾਂ ਦੇ ਖਿਲਾਫ ਜੋ ਬਣਦੀ ਬੰਦ ਹੈ, ਜੋ ਉਹਨਾਂ ਨੇ ਕਿ ਉਹ ਭਰੂੰਗਾ ਆਪਦਾ ਚਲਾਨ ਭਰਨ, ਜੋ ਬੰਦ ਡੀਐਸਪੀ ਸਾਹਿਬ ਨੂੰ ਦੱਸ। ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਦੇਖਦੇ ਆਂ, ਕੋਈ ਨਹੀਂ ਕੋਈ ਨਹੀਂ।
प्लीज यार, आपसे
ਤੇ ਆਪ
मेरी भी है, मेरी सिस्टर की है, इसलिए
ਜਨਾਬ, ਅੱਜ ਇਹ ਗੱਡੀ ਦੇ ਵਿੱਚ ਰੋਡ ਸ਼ੋਅ ਟਾਈਪ ਉੱਪਰ ਦੇ ਇੱਕ ਵੀਡੀਓ ਬਣਾਉਂਦੇ ਸੀਗੇ, ਆ ਤੁਸੀਂ ਇਹ ਰੋਕੇ ਹੋ ਬੱਸ ਸਟੈਂਡ ਦੇ ਉੱਤੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਜੋ ਵੀਡੀਓ ਹੈ, ਜੋ ਆ ਸਿਸਟਮ ਚੱਲਿਆ ਪਿਛਲੇ ਟਾਈਮ ਦੇ ਵਿੱਚ, ਇਹਨਾਂ ਨੇ ਬਹੁਤ ਹੀ ਮੌਤਾਂ ਲਈਆਂ ਇਸ ਚੀਜ਼ਾਂ ਨੇ, ਬਹੁਤ ਹੀ ਜ਼ਿਆਦਾ। ਵੀਡੀਓ ਦੇ ਵਿੱਚ ਕੁਝ ਮਿਲੇ ਨਾ ਮਿਲੇ, ਪਰ ਇਹਦੇ ਵਿੱਚ ਮੌਤ ਜ਼ਰੂਰ ਮਿਲਦੀ ਕਈਆਂ ਨੂੰ। ਮੈਂ ਤਾਂ ਇਹ ਆ ਨੌਜਵਾਨ ਆ, ਚਲੋ ਆਪਾਂ ਇਹਨੂੰ ਗੱਲ ਕਹਿੰਦੇ, ਇਹਨਾਂ ਨੂੰ ਕੋਈ ਗਲਤ ਨਹੀਂ ਕਹਿੰਦੇ, ਇਹ ਵੀਡੀਓ ਬਣਾ ਰਹੇ, ਪਰ ਇਦਾਂ ਦੀ ਨਹੀਂ ਬਣਾਉਣੀ ਚਾਹੀਦੀ ਜੋ ਬਣਾ ਰਹੇ ਆ। ਮੈਂ ਇਹਨੂੰ ਬੇਨਤੀ ਇਹੀ ਕਰਦਾ ਵੀ ਆਪਦਾ ਥੋੜਾ ਜਿਹਾ ਵਿੱਚ ਹੋ ਕੇ ਰੂਲ ਰੈਗੂਲੇਸ਼ਨ ਨੂੰ ਅਡਾਪਟ ਕਰਕੇ ਸਹੀ ਤਰੀਕੇ ਦੇ ਨਾਲ ਇਹ ਆਦਾ ਕੰਮ ਕਰਨ। ਇਦਾਂ ਦੀ ਹਰਕਤ ਬਰਦਾਸ਼ਤ ਨਹੀਂ ਹੋਊ। ਅਫਸਰਾਂ ਵੱਲੋਂ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸੰਦੀਪ ਗਰਗ ਜੀ ਵੱਲੋਂ, ਸਾਡੇ ਦੇ ਕਿ ਐਸਪੀ ਟ੍ਰੈਫਿਕ ਸਾਹਿਬ ਵੱਲੋਂ ਇਹਨਾਂ ਦੀ ਸਖਤ ਹਦਾਇਤਾਂ ਵੀ ਦੂਸਰੇ ਨੰਬਰ ਤੇ ਖਾਲ ਡੀਐਸਪੀ ਸਾਹਿਬ ਵੱਲੋਂ, ਸਰਦਾਰ ਕਰਨਵੀਰ ਸੰਧੂ ਸਾਹਿਬ ਵੱਲੋਂ ਵੀ ਇਦਾਂ ਦੀ ਕੋਈ ਨਹੀਂ ਹੋਊਗੀ। ਪਿਛਲੇ ਦਿਨੀ ਵੀ ਜੋ ਕਿਸੇ ਨੇ ਇਦਾਂ ਦਾ ਕੋਈ ਕੀਤਾ, ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਗਈ, ਪਰਚੇ ਦਰਜ ਹੋਏ ਆ।
ਤੁਸੀਂ ਇੱਕ ਬਾਜ ਦੀ ਅੱਖ ਵਾਂਗ ਨੌਜਵਾਨ ਨੂੰ ਦੂਰ ਤੋਂ ਹੀ ਦੇਖ ਲਿਆ ਕਿ ਇਹ ਬੰਦਾ ਗੱਡੀ ਏਦਾਂ ਲਾਉਂਦਾ, ਕਿ ਤੁਸੀਂ ਬੜੇ ਹੋਣਹਾਰ ਅਫਸਰ ਹੋ, ਬੜੀ ਤੇਜ਼ੀ ਨਾਲ ਇਹਨਾਂ ਨੂੰ ਫ- ਫੜਿਆ ਆ, ਤਾਂ ਅੱਗੋਂ ਇਹ ਕੀ ਤੁਹਾਨੂੰ ਕਹਿੰਦੇ? ਇਹਨਾਂ ਨੇ ਕਿਹਾ ਕੁਝ ਇਹੋ ਜਿਹਾ? ਤੁਹਾਡੇ ਨਾਲ ਫੋਨ ਤੇ ਗੱਲਬਾਤ ਕਰਾਈ ਕਿਸੇ?
ਕਹਿਣਾ ਤਾਂ ਨਹੀਂ, ਇਹਨਾਂ ਨੇ ਜੋ ਆਪਾਂ ਇਹ ਗਲਤ ਨਹੀਂ ਕਹਿੰਦੇ ਸਾਨੂੰ ਕੋਈ ਗਲਤ ਕਿਹਾ, ਇਹਨਾਂ ਨੇ ਸੌਰੀ ਮੰਗੀ ਆ, ਪਰ ਅਸੀਂ ਇਹ ਤਾਂ ਨਹੀਂ ਵੀ ਆਪਾਂ ਇੱਕ ਪਹਿਲਾਂ ਇਹਨਾਂ ਨੂੰ ਸੋਚਣਾ ਚਾਹੀਦਾ, ਉਹ ਤੋਂ ਬਾਅਦ ਸੌਰੀ ਨਾ ਇੱਕ ਜੇ ਛੋਟੀ ਘਟਨਾ ਹੁੰਦੀ ਆਪਾਂ ਸੌਰੀ ਨੂੰ ਮਾਫ ਕਰ ਸਕਦੇ ਸੀ, ਪਰ ਇਦਾਂ ਦੀ ਨਹੀਂ ਕਰ ਸਕਦੇ।